ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ, ਜੇਕਰ ਆਪਾਂ ਗੁਰਬਾਣੀ ਪੜ੍ਹਨ ਦੇ ਨਾਲ-ਨਾਲ ਇਹਨਾਂ ਪੰਜ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਸਾਨੂੰ ਪੂਰਨ ਫਲ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ, ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਉਹ ਕਿਹੜੀਆਂ ਪੰਜ ਗੱਲਾਂ ਹਨ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਸੇ ਵਿਸ਼ੇ ਤੇ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਸੁਣਨਾ ਅਤੇ ਸਮਝਣਾ ਜੀ। ਜੋ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਨੇ, ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦੇ ਨੇ, ਤਾਂ ਫਿਰ ਉਹ ਅੱਜ ਦੀ ਵੀਡੀਓ ਦੇ ਵਿੱਚ ਦੱਸੀਆਂ ਗਈਆਂ ਇਹ ਪੰਜ ਗੱਲਾਂ ਆਪਣੇ ਪੱਲੇ ਬੰਨ੍ਹ ਲਓ, ਕਿਉਂਕਿ ਇਹ ਪੰਜ ਗੱਲਾਂ ਹਰ ਇੱਕ ਇਨਸਾਨ ਨੂੰ ਅਮੀਰ ਬਣਾ ਸਕਦੀਆਂ ਨੇ। ਕਿਹੜੀਆਂ ਪੰਜ ਗੱਲਾਂ ਨੇ, ਉਹ ਆਪਾਂ ਇੱਕ ਨਿੱਕੀ ਜਿਹੀ ਕਹਾਣੀ ਦੇ ਰਾਹੀਂ ਸਮਝਣ ਦਾ ਯਤਨ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਸੰਗਤ ਜੀ, ਕਹਿੰਦੇ ਇੱਦਾਂ ਹੀ ਇੱਕ ਪਿੰਡ ਦੇ ਵਿੱਚ ਇੱਕ ਅਮੀਰ ਕਿਸਾਨ ਰਹਿੰਦਾ ਸੀ, ਪਰ ਕਹਿੰਦੇ ਇਹ ਅਮੀਰੀ ਉਹਨੂੰ ਆਪਣੀ ਵਿਰਾਸਤ ਦੇ ਵਿੱਚ ਮਿਲੀ ਸੀ, ਭਾਵ ਕਿ ਪਿਓ ਦਾਦਿਆਂ ਦੀ ਜ਼ਮੀਨ ਜਾਇਦਾਦ, ਪਿਓ ਦਾਦਿਆਂ ਦਾ ਇਕੱਠਾ ਕੀਤਾ ਹੋਇਆ ਧਨ ਦੌਲਤ ਮਿਲਿਆ ਸੀ ਕਿ ਇਸ ਧਨ ਦੌਲਤ ਨੂੰ ਕਮਾਉਣ ਦੇ ਵਿੱਚ ਉਸ ਮਨੁੱਖ ਦਾ ਖੁਦ ਦਾ ਕੋਈ ਵੀ ਯੋਗਦਾਨ ਨਹੀਂ ਸੀ। ਅਤੇ ਸਿਆਣੇ ਕਹਿੰਦੇ ਕਿ ਜਦੋਂ ਵੀ ਕੋਈ ਚੀਜ਼ ਸਾਨੂੰ ਬਿਨਾਂ ਮਿਹਨਤ ਕੀਤਿਆਂ, ਬਿਨਾਂ ਸੰਘਰਸ਼ ਕੀਤਿਆਂ ਮਿਲ ਜਾਵੇ ਤਾਂ ਬੰਦਾ ਉਸ ਚੀਜ਼ ਦੀ ਕਦਰ ਨਹੀਂ ਕਰਦਾ, ਅਤੇ ਖਾਸ ਕਰਕੇ ਧਨ ਦੀ ਤਾਂ ਬਿਲਕੁਲ ਵੀ ਕਦਰ ਨਹੀਂ ਕਰਦਾ। ਬਸ ਇਸੇ ਹੀ ਤਰ੍ਹਾਂ ਉਸ ਮਨੁੱਖ ਦੇ ਨਾਲ ਹੋਇਆ। ਉਹਨੂੰ ਬਿਨਾਂ ਮਿਹਨਤ ਕੀਤਿਆਂ, ਬਿਨਾਂ ਸੰਘਰਸ਼ ਕੀਤਿਆਂ ਆਪਣੇ ਪਿਓ ਦਾਦੇ ਦੀ ਜ਼ਮੀਨ ਜਾਇਦਾਦ, ਮਾਨ ਸਨਮਾਨ ਮਿਲ ਗਿਆ। ਤੇ ਇਹਦਾ ਨਤੀਜਾ ਕੀ ਨਿਕਲਿਆ? ਉਹਨੇ ਇਸ ਕਾਮਯਾਬੀ, ਇਸ ਧਨ ਦੌਲਤ ਸ਼ੋਹਰਤ ਦਾ ਗਲਤ ਇਸਤੇਮਾਲ ਕਰਨਾ ਸ਼ੁਰੂ ਕਰ ਦਿੱਤਾ, ਪੈਸੇ ਦੀ ਦੁਰਵਰਤੋਂ ਕਰਨੀ ਸ਼ੁਰੂ ਕਰ ਦਿੱਤੀ। ਸਾਧ ਸੰਗਤ ਜੀ, ਜਦੋਂ ਨੌ ਦੀ ਲੋੜ ਹੁੰਦੀ ਸੀ ਉਹਨੂੰ, ਉੱਥੇ ਸੌ ਵਰਤਦਾ। ਆਪਣਾ ਸਾਰਾ ਧਿਆਨ ਉਹਦਾ ਆਪਣੀ ਮੌਜ ਮਸਤੀ, ਆਪਣੀ ਐਸ਼ ਪ੍ਰਸਤੀ ਦੇ ਵਿੱਚ ਸੀ। ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਆਪ ਨੂੰ ਆਰਾਮ ਕਰਨ ਦੀ ਆਦਤ ਪਾ ਲਈ, ਭਾਵ ਕਿ ਕਿਸੇ ਵੀ ਕੰਮ ਕਾਰ ਨੂੰ ਕਰਨ ਵੱਲ ਉਹਦਾ ਕੋਈ ਧਿਆਨ ਨਹੀਂ ਸੀ। ਘਰ ਦੇ ਵਿੱਚ ਨੌਕਰ ਚਾਕਰ ਦਾ ਪਹਿਲਾਂ ਤੋਂ ਹੀ ਬਹੁਤ ਸੀ, ਇਹਨੇ ਹੋਰ ਨੌਕਰ ਚਾਕਰ ਰੱਖ ਲਏ। ਖੇਤ ਦੇ ਵਿੱਚ ਕੰਮ ਵੀ ਨੌਕਰ ਕਰਦੇ, ਘਰ ਦੇ ਵਿੱਚ ਜੋ ਮਾਲ ਡੰਗਰ ਸੀ ਉਹਨਾਂ ਨੂੰ ਵੀ ਨੌਕਰ ਸੰਭਾਲਦੇ। ਇਹ ਸਾਰਾ ਦਿਨ ਜਾਂ ਤਾਂ ਸੁੱਤਾ ਰਹਿੰਦਾ, ਆਰਾਮ ਕਰਦਾ ਰਹਿੰਦਾ, ਜਾਂ ਫਿਰ ਆਪਣੀ ਮੌਜ ਮਸਤੀ ਕਰਦਾ।
ਹੌਲੀ-ਹੌਲੀ ਨੌਕਰ ਤੇ ਰਿਸ਼ਤੇਦਾਰਾਂ ਨੂੰ ਇਹਦੀ ਲਾਪਰਵਾਹੀ ਦਾ ਪਤਾ ਲੱਗਣ ਲੱਗਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹਦਾ ਆਪਣੇ ਕੰਮਾਂ ਕਾਰਾਂ ਵੱਲ ਬਿਲਕੁਲ ਧਿਆਨ ਨਹੀਂ, ਤਾਂ ਇਸੇ ਗੱਲ ਦਾ ਫਾਇਦਾ ਇਹਦੇ ਨੌਕਰਾਂ ਨੇ ਚੁੱਕਿਆ ਅਤੇ ਰਿਸ਼ਤੇਦਾਰਾਂ ਨੇ ਵੀ ਚੁੱਕਿਆ। ਹੁਣ ਨੌਕਰ ਚਾਕਰ ਤਨਖਾਹ ਪੂਰੀ ਲੈਂਦੇ, ਪਰ ਕੰਮ ਸਹੀ ਤਰੀਕੇ ਦੇ ਨਾਲ ਨਹੀਂ ਸੀ ਕਰ ਰਹੇ। ਖੇਤ ਦੇ ਵਿੱਚ ਜਾਂਦੇ ਜ਼ਰੂਰ, ਪਰ ਉੱਥੇ ਆਪਣੇ ਮਨ ਮਰਜ਼ੀ ਦਾ ਮਾੜਾ ਮੋਟਾ ਕੰਮ ਕਰਦੇ, ਬਾਕੀ ਸਮਾਂ ਆਰਾਮ ਕਰਦੇ ਰਹਿੰਦੇ। ਨਤੀਜਾ ਕੀ ਨਿਕਲਿਆ ਕਿ ਹੌਲੀ ਹੌਲੀ ਇਹਦੀ ਇਹਦੀ ਫਸਲ ਦਾ ਝਾੜ ਘਟਦਾ ਗਿਆ। ਇਹ ਘਾਟੇ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ, ਕਿਉਂਕਿ ਫਸਲ ਹੋ ਵੀ ਘੱਟ ਰਹੀ ਸੀ ਅਤੇ ਜਿੰਨੀ ਕੁ ਫਸਲ ਹੁੰਦੀ ਸੀ ਉਹਦੇ ਵਿੱਚੋਂ ਕੁਝ ਹਿੱਸਾ ਤਾਂ ਇਹਦੇ ਨੌਕਰ ਹੀ ਚੋਰੀ ਕਰਕੇ ਲੈ ਜਾਂਦੇ ਅਤੇ ਕੁਝ ਹਿੱਸਾ ਇਹਦੇ ਰਿਸ਼ਤੇਦਾਰ ਲੈ ਜਾਂਦੇ, ਕਿਉਂਕਿ ਰਿਸ਼ਤੇਦਾਰਾਂ ਨੂੰ ਵੀ ਪਤਾ ਸੀ ਕਿ ਇਹ ਲਾਪਰਵਾਹ ਨੂੰ, ਇਹ ਆਲਸੀ ਨੂੰ ਕੁਝ ਪਤਾ ਨਹੀਂ ਲੱਗਣਾ। ਬਸ ਕਹਿਣ ਦਾ ਭਾਵ ਇਹ ਸੀ ਕਿ ਇਹਦੀ ਲਾਪਰਵਾਹੀ, ਇਹਦੇ ਆਲਸ ਦਾ ਫਾਇਦਾ ਇਹਦੇ ਨੌਕਰ ਅਤੇ ਰਿਸ਼ਤੇਦਾਰ ਚੁੱਕ ਰਹੇ ਸੀ ਅਤੇ ਇਹ ਦਿਨੋਂ ਦਿਨ ਘਾਟੇ ਦੇ ਵਿੱਚ ਜਾ ਰਿਹਾ ਸੀ। ਕਹਿੰਦੇ ਇੱਕ ਦਿਨ ਅਚਾਨਕ ਹੀ ਇਹਦਾ ਦੋਸਤ ਇਹਦੇ ਘਰ ਦੇ ਵਿੱਚ ਆਇਆ ਅਤੇ ਇਹਨੇ ਆਪਣੇ ਘਾਟੇ ਦਾ ਰੋਣਾ ਉਹਦੇ ਕੋਲ ਰੋਣਾ ਸ਼ੁਰੂ ਕਰ ਦਿੱਤਾ ਕਿ ਮੈਂ ਤਾਂ ਦਿਨੋਂ ਦਿਨ ਘਾਟੇ ਦੇ ਵਿੱਚ ਜਾ ਰਿਹਾ ਹਾਂ। ਸ਼ਹਿਰ ਵਾਲੇ ਦੋਸਤ ਨੇ ਕਾਰਨ ਪੁੱਛਿਆ, ਤੂੰ ਘਾਟੇ ਦੇ ਵਿੱਚ ਕਿਉਂ ਜਾ ਰਿਹਾ ਹੈ? ਤਾਂ ਇਹਨੇ ਕੋਈ ਠੋਸ ਕਾਰਨ ਨਾ ਦੱਸਿਆ। ਪਰ ਕਹਿੰਦੇ ਉਹ ਦੋਸਤ ਦੋ ਦਿਨ ਇਹਦੇ ਕੋਲ ਘਰ ਦੇ ਵਿੱਚ ਰਿਹਾ ਤਾਂ ਉਹ ਆਪਣੇ ਆਪ ਹੀ ਸਮਝ ਗਿਆ। ਉਹਨੇ ਇਹਦੀ ਕਾਮਯਾਬੀ, ਇਹਦੇ ਘਾਟੇ ਦਾ ਅੰਦਾਜ਼ਾ ਲਗਾ ਲਿਆ। ਸਾਧ ਸੰਗਤ, ਉਹਨੂੰ ਪਤਾ ਲੱਗ ਗਿਆ ਕਿ ਇਹ ਤਾਂ ਆਪਣੇ ਕੰਮਾਂ ਦੇ ਪ੍ਰਤੀ ਲਾਪਰਵਾਹ ਹੈ, ਇਹ ਤਾਂ ਬਿਲਕੁਲ ਵੀ ਆਪਣੇ ਕੰਮਾਂ ਵੱਲ ਧਿਆਨ ਨਹੀਂ ਦਿੰਦਾ, ਆਪਣੇ ਨੌਕਰਾਂ ਵੱਲ ਧਿਆਨ ਨਹੀਂ ਦਿੰਦਾ ਕਿ ਉਹ ਕੰਮ ਕਰ ਰਹੇ ਹਨ ਜਾਂ ਨਹੀਂ। ਕਹਿੰਦੇ ਉਹਨੇ ਆਪਣੇ ਦੋਸਤ ਨੂੰ ਸਮਝਾਉਣਾ ਚਾਹਿਆ, ਪਰ ਇਹ ਆਲਸੀ ਨਿਕੰਮਾ ਸਮਝਣ ਨੂੰ ਤਿਆਰ ਨਹੀਂ ਸੀ, ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ ਸੀ। ਸਾਧ ਸੰਗਤ, ਪਰ ਹੁਣ ਉਹ ਦੋਸਤ ਮਨ ਹੀ ਮਨ ਦੇ ਵਿੱਚ ਦੁਖੀ ਹੋ ਰਿਹਾ ਸੀ ਕਿ ਇਹਦੀ ਆਉਣ ਵਾਲੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਤਾਂ ਹੋਰ ਔਖੀ ਹੋ ਜਾਵੇਗੀ, ਇਹ ਤਾਂ ਦਿਨੋਂ ਦਿਨ ਗਰੀਬ ਹੋ ਜਾਵੇਗਾ। ਸੰਗਤ ਜੀ, ਉਹ ਸ਼ਹਿਰ ਵਾਲਾ ਦੋਸਤ ਆਪਣੇ ਇਸ ਪਿੰਡ ਵਾਲੇ ਦੋਸਤ ਦੀ ਬੜੀ ਚਿੰਤਾ ਕਰਨ ਲੱਗਾ। ਸੋਚਣ ਲੱਗਾ ਕਿ ਇਹਨੂੰ ਮੂਰਖ ਨੂੰ ਕੌਣ ਸਮਝਾਵੇਗਾ। ਤੇ ਕਹਿੰਦੇ ਸੋਚਦਿਆਂ ਸੋਚਦਿਆਂ ਉਹਦੇ ਦਿਮਾਗ ਦੇ ਵਿੱਚ ਗੱਲ ਆਈ ਕਿ ਸਾਡੀ ਇੱਕ ਬੜੀ ਹੀ ਸਿਆਣੀ ਤੇ ਸਮਝਦਾਰ ਦੋਸਤ ਸ਼ਹਿਰ ਦੇ ਵਿੱਚ ਰਹਿੰਦੀ ਹੈ, ਉਹ ਇਹਨੂੰ ਸਮਝਾ ਸਕਦੀ ਹੈ ਅਤੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕਾਮਯਾਬ ਵੀ ਹੈ।
ਆਪਣਾ ਕਾਰੋਬਾਰ, ਆਪਣਾ ਕੰਮ ਧੰਦਾ ਇਕੱਲੀ ਸੰਭਾਲਦੀ ਹੈ, ਤਾਂ ਕਿਉਂ ਨਾ ਉਹਦੀ ਸਲਾਹ ਲਈ ਜਾਵੇ। ਤੇ ਕਹਿੰਦੇ ਉਹ ਸ਼ਹਿਰ ਵਾਲੇ ਦੋਸਤ ਨੇ ਆਪਣੀ ਉਸ ਸ਼ਹਿਰ ਵਾਲੀ ਦੋਸਤ ਦੇ ਨਾਲ ਗੱਲ ਕੀਤੀ ਅਤੇ ਇਹ ਪਿੰਡ ਵਾਲੇ ਦੋਸਤ ਦਾ ਸਾਰਾ ਹਾਲ ਦੱਸਿਆ। ਤੇ ਕਹਿੰਦੇ ਉਹ ਔਰਤ ਨੇ ਕਿਹਾ ਕਿ ਤੂੰ ਇਹਨੂੰ ਮੇਰੇ ਕੋਲ ਲੈ ਕੇ ਆ, ਮੈਂ ਇਹਦੀਆਂ ਸਾਰੀਆਂ ਮੁਸ਼ਕਲਾਂ ਦੇ ਹੱਲ ਕਰ ਦੇਵਾਂਗੀ। ਕਹਿੰਦੇ ਅਗਲੇ ਹੀ ਦਿਨ ਦੋਵੇਂ ਦੋਸਤ ਉਸ ਔਰਤ ਨੂੰ ਮਿਲਣ ਦੇ ਲਈ ਚਲੇ ਗਏ ਤੇ ਸਾਧ ਸੰਗਤ ਜੀ ਸਾਰੀ ਗੱਲ ਦਾ ਤੇ ਸਾਧ ਸੰਗਤ ਜੀ ਸਾਰੀ ਗੱਲਬਾਤ ਦੱਸੀ ਕਿ ਪਹਿਲਾਂ ਤਾਂ ਸਭ ਕੁਝ ਠੀਕ ਸੀ, ਪਤਾ ਨਹੀਂ ਅਚਾਨਕ ਘਾਟਾ ਕਿਉਂ ਪੈ ਗਿਆ, ਅਚਾਨਕ ਇੰਨਾ ਨੁਕਸਾਨ ਹੋਣਾ ਕਿਉਂ ਸ਼ੁਰੂ ਹੋ ਗਿਆ, ਹੁਣ ਕਾਰੋਬਾਰ ਦੇ ਵਿੱਚ ਪਹਿਲਾਂ ਵਾਲੀ ਗੱਲਬਾਤ ਨਹੀਂ ਰਹੀ। ਉਹ ਔਰਤ ਨੇ ਸਾਰੀ ਗੱਲਬਾਤ ਸੁਣੀ, ਉਹ ਬੜੀ ਹੀ ਸਮਝਦਾਰ ਤੇ ਬੜੀ ਸਿਆਣੀ ਸੀ। ਕਹਿੰਦੇ ਉਹਨੇ ਕਿਹਾ ਕਿ ਤੇਰਾ ਜੋ ਵੀ ਘਾਟਾ ਹੈ ਉਹ ਪੂਰਾ ਹੋ ਸਕਦਾ ਹੈ, ਤੇਰਾ ਕਾਰੋਬਾਰ ਫਿਰ ਉਸੇ ਤਰ੍ਹਾਂ ਚੱਲ ਸਕਦਾ ਹੈ, ਜੇਕਰ ਤੂੰ ਸਵੇਰੇ ਉੱਠ ਕੇ ਨੀਲਕੰਠ ਪੰਛੀ ਦੇ ਦਰਸ਼ਨ ਕਰ ਲਵੇਂ, ਕਿਉਂਕਿ ਮੇਰੀ ਕਾਮਯਾਬੀ ਦਾ ਰਾਜ਼ ਵੀ ਉਹੀ ਹੈ। ਮੈਂ ਵੀ ਸਵੇਰੇ ਉੱਠਦਿਆਂ ਸਾਰ ਪਹਿਲਾਂ ਨੀਲਕੰਠ ਪੰਛੀ ਦੇਖਦੀ ਹਾਂ, ਉਹਦੇ ਦਰਸ਼ਨ ਕਰਦੀ ਹਾਂ। ਤੇ ਕਹਿੰਦੇ ਉਹ ਪਿੰਡ ਵਾਲਾ ਦੋਸਤ ਕਹਿਣ ਲੱਗਾ, ਇਹ ਨੀਲਕੰਠ ਪੰਛੀ ਕੀ ਹੈ ਅਤੇ ਕਿੱਥੇ ਮਿਲੇਗਾ? ਤੇ ਕਹਿੰਦੇ ਉਹ ਸਮਝਦਾਰ ਔਰਤ ਨੇ ਕਿਹਾ ਕਿ ਨੀਲਕੰਠ ਪੰਛੀ ਤੂੰ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਦੇਖਣਾ ਹੈ ਅਤੇ ਤੈਨੂੰ ਘਰ ਦੇ ਵਿੱਚ ਮਿਲੇਗਾ ਜਾਂ ਫਿਰ ਖੇਤਾਂ ਦੇ ਵਿੱਚ ਮਿਲੇਗਾ। ਪਰ ਇੱਕ ਗੱਲ ਹੈ ਕਿ ਇਹ ਕੁਝ ਹੀ ਇਨਸਾਨਾਂ ਦੇ ਸਾਹਮਣੇ ਆਉਂਦਾ ਹੈ, ਤੂੰ ਕਿਵੇਂ ਨਾ ਕਿਵੇਂ ਕਰਕੇ ਬਸ ਇੱਕ ਵਾਰ ਇਹਦੇ ਦਰਸ਼ਨ ਕਰ ਲਈਂ, ਇਹਦੇ ਦਰਸ਼ਨ ਕਰਦਿਆਂ ਸਾਰ ਤੇਰੀ ਕਿਸਮਤ ਫਿਰ ਤੋਂ ਚਮਕ ਜਾਣੀ ਹੈ, ਤੇਰਾ ਕਾਰੋਬਾਰ ਤੇਰੇ ਕੋਲ ਫਿਰ ਤੋਂ ਉਸੇ ਤਰ੍ਹਾਂ ਧਨ ਦੌਲਤ ਆਉਣੀ ਸ਼ੁਰੂ ਹੋ ਜਾਵੇਗੀ। ਤੇ ਕਹਿੰਦੇ ਸੰਗਤ ਜੀ ਉਹ ਪਿੰਡ ਵਾਲਾ ਦੋਸਤ ਕਹਿਣ ਲੱਗਾ, ਇਹ ਤਾਂ ਕੋਈ ਔਖਾ ਕੰਮ ਨਹੀਂ, ਮੈਂ ਤਾਂ ਸਵੇਰੇ ਉੱਠਦਿਆਂ ਸਾਰ ਨੀਲਕੰਠ ਪੰਛੀ ਦੇ ਦਰਸ਼ਨ ਕਰ ਹੀ ਲਵਾਂਗਾ। ਕਹਿੰਦੇ ਇਹ ਚੰਗੀ ਸਲਾਹ ਲੈ ਕੇ ਪਿੰਡ ਨੂੰ ਵਾਪਸ ਆ ਗਏ। ਅਗਲਾ ਦਿਨ ਹੋਇਆ ਤਾਂ ਇਹ ਪਿੰਡ ਵਾਲਾ ਦੋਸਤ ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਹੀ ਉੱਠ ਕੇ ਉੱਠਦਿਆਂ ਸਾਰ ਪਹਿਲਾਂ ਇਹਨੇ ਘਰ ਦੇ ਵਿੱਚ ਘੁੰਮਣਾ ਸ਼ੁਰੂ ਕੀਤਾ ਕਿ ਹੋ ਸਕਦਾ ਹੈ ਨੀਲਕੰਠ ਅਜੇ ਘਰ ਦੇ ਵਿੱਚ ਹੋਵੇ। ਤਾਂ ਕਹਿੰਦੇ ਇੱਧਰ ਉੱਧਰ ਦੇਖਣਾ ਸ਼ੁਰੂ ਕੀਤਾ। ਪਹਿਲਾਂ ਉਹ ਗਿਆ ਆਪਣੇ ਮਾਲ ਡੰਗਰਾਂ ਵਾਲੇ ਪਾਸੇ, ਤਾਂ ਮਾਲ ਡੰਗਰ ਵਾਲੇ ਪਾਸੇ ਜਾ ਕੇ ਨੀਲਕੰਠ ਪੰਛੀ ਨਾ ਦਿਸਿਆ, ਪਰ ਉਹ ਦੇਖ ਕੇ ਹੈਰਾਨ ਹੋ ਗਿਆ ਕਿ ਉਹਦੇ ਨੌਕਰ ਚਾਕਰ ਸੁੱਤੇ ਪਏ ਨੇ, ਸਾਰੇ ਪਾਸੇ ਗੰਦਗੀ ਖਿਲਾਰਾ ਪਿਆ ਹੈ ਅਤੇ ਇੱਕ ਨੌਕਰ ਦੁੱਧ ਦੀ ਬਾਲਟੀ ਭਰ ਕੇ ਆਪਣੇ ਘਰ ਨੂੰ ਜਾ ਰਿਹਾ ਸੀ।
ਕਹਿੰਦੇ ਉਹ ਇਹ ਦੇਖ ਕੇ ਬੜਾ ਗੁੱਸੇ ਦੇ ਵਿੱਚ ਆਇਆ। ਆਪਣੇ ਨੌਕਰਾਂ ਨੂੰ ਬੜਾ ਉਹਨੇ ਝਿੜਕਿਆ ਕਿ ਤੁਸੀਂ ਇੰਨੀ ਲੇਟ ਤੱਕ ਸੁੱਤੇ ਰਹਿੰਦੇ ਹੋ, ਕੰਮ ਕਾਰ ਨਹੀਂ ਕਰਦੇ, ਤੁਹਾਡਾ ਕੰਮ ਵੱਲ ਧਿਆਨ ਨਹੀਂ, ਮੈਂ ਤਾਂ ਅੱਜ ਦੇਖਿਆ ਤੁਹਾਨੂੰ। ਕਹਿੰਦੇ ਉੱਥੇ ਆਪਣੇ ਨੌਕਰਾਂ ਨੂੰ ਝਿੜਕ ਕੇ ਕੰਮ ਤੇ ਲਾ ਕੇ ਆਪਣੇ ਖੇਤ ਵੱਲ ਨੂੰ ਜਲਦੀ ਦੇ ਨਾਲ ਚਲਾ ਗਿਆ, ਕਿਉਂਕਿ ਉਹਨੂੰ ਲੱਗਾ ਕਿ ਜੇ ਘਰ ਦੇ ਵਿੱਚ ਨਹੀਂ ਮਿਲਿਆ ਤਾਂ ਖੇਤ ਦੇ ਵਿੱਚ ਹੋਵੇਗਾ। ਕਹਿੰਦੇ ਜਦ ਖੇਤ ਦੇ ਵਿੱਚ ਗਿਆ ਤਾਂ ਖੇਤ ਦੇ ਵਿੱਚ ਜਾ ਕੇ ਵੀ ਉਹ ਹੈਰਾਨ ਹੋ ਗਿਆ। ਉਹਦਾ ਇੱਕ ਰਿਸ਼ਤੇਦਾਰ ਉਹ ਅਨਾਜ ਦੀ ਬੋਰੀ ਭਰ ਕੇ ਜਾ ਰਿਹਾ ਸੀ। ਕਹਿੰਦੇ ਜਦ ਇਹਨੂੰ ਆਉਂਦੇ ਨੂੰ ਦੇਖਿਆ ਤਾਂ ਉਹ ਅਨਾਜ ਦੀ ਬੋਰੀ ਸੁੱਟ ਕੇ ਸ਼ਰਮਿੰਦਾ ਹੋਇਆ ਆਪਣੇ ਘਰ ਨੂੰ ਵਾਪਸ ਚਲਾ ਗਿਆ। ਪਰ ਸਾਧ ਸੰਗਤ, ਪਰ ਇਹ ਬੜਾ ਹੈਰਾਨ ਸੀ ਕਿ ਮੇਰੇ ਨੌਕਰ ਚਾਕਰ, ਮੇਰੇ ਰਿਸ਼ਤੇਦਾਰ ਮੇਰੀ ਪਿੱਠ ਦੇ ਪਿੱਛੇ ਆਹ ਕੰਮ ਕਰਦੇ ਨੇ। ਕਹਿੰਦੇ ਹੁਣ ਇਹ ਰੋਜ਼-ਰੋਜ਼ ਸਵੇਰੇ ਉੱਠਦਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨੀਲਕੰਠ ਦੇ ਦਰਸ਼ਨ ਕਰ ਲਵਾਂ, ਪਰ ਨੀਲਕੰਠ ਦਾ ਪੰਛੀ ਤਾਂ ਉਹਨੂੰ ਮਿਲਦਾ ਨਾ। ਪਰ ਇਹਦੇ ਨੌਕਰ ਚਾਕਰ ਚੁਕੰਨੇ ਹੋ ਗਏ ਤੇ ਰਿਸ਼ਤੇਦਾਰ ਵੀ ਚੁਕੰਨੇ ਹੋ ਗਏ। ਨੌਕਰਾਂ ਨੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਅਤੇ ਰਿਸ਼ਤੇਦਾਰਾਂ ਨੇ ਚੁਸਤ ਚਲਾਕੀਆਂ ਕਰਨੀਆਂ ਛੱਡ ਦਿੱਤੀਆਂ ਅਤੇ ਨਤੀਜਾ ਕੀ ਹੋਇਆ ਕਿ ਇਹਦਾ ਕਾਰੋਬਾਰ ਪਹਿਲਾਂ ਵਾਂਗ ਚੱਲਣਾ ਸ਼ੁਰੂ ਹੋ ਗਿਆ। ਘਰ ਦੇ ਵਿੱਚ ਧਨ ਦੌਲਤ ਆਉਣੀ ਸ਼ੁਰੂ ਹੋ ਗਈ। ਹੁਣ ਇਹ ਬੜਾ ਖੁਸ਼ ਰਹਿੰਦਾ ਹੈ, ਪਰ ਮਨ ਦੇ ਵਿੱਚ ਇੱਕ ਗੱਲ ਰਹਿੰਦੀ ਹੈ ਕਿ ਮੈਨੂੰ ਨੀਲਕੰਠ ਦੇ ਦਰਸ਼ਨ ਕਿਉਂ ਨਹੀਂ ਹੋਏ। ਤੇ ਕਹਿੰਦੇ ਇੱਕ ਦਿਨ ਸ਼ਹਿਰ ਗਿਆ ਤੇ ਕਾਮਯਾਬ ਔਰਤ ਨੇ ਇਹਨਾਂ ਦਾ ਹਾਲ ਚਾਲ ਪੁੱਛਿਆ, ਇਹਨਾਂ ਨੂੰ ਚਾਹ ਪਾਣੀ ਪੁੱਛਿਆ ਅਤੇ ਪਿੰਡ ਵਾਲੇ ਦੋਸਤ ਨੂੰ ਪੁੱਛਿਆ ਕਿ ਹਾਂਜੀ ਦੱਸੋ ਤੁਹਾਡਾ ਕਾਰੋਬਾਰ ਹੁਣ ਕਿਸ ਤਰ੍ਹਾਂ ਚੱਲ ਰਿਹਾ ਹੈ। ਤਾਂ ਕਹਿੰਦੇ ਇਹਨੇ ਦੱਸਿਆ ਕਿ ਭੈਣੇ, ਮੇਰਾ ਕਾਰੋਬਾਰ ਤਾਂ ਬਹੁਤ ਸੋਹਣਾ ਚੱਲ ਰਿਹਾ ਹੈ, ਪਹਿਲਾਂ ਵਾਂਗ ਹੀ ਧਨ ਦੌਲਤ ਸ਼ੋਹਰਤ ਫਿਰ ਤੋਂ ਮਿਲਣੇ ਸ਼ੁਰੂ ਹੋ ਗਏ ਹਨ, ਪਰ ਤੇਰਾ ਨੀਲਕੰਠ ਪੰਛੀ ਮੈਨੂੰ ਅਜੇ ਤੱਕ ਨਹੀਂ ਮਿਲਿਆ, ਇੱਕ ਦਿਨ ਵੀ ਮੈਂ ਉਹਦੇ ਦਰਸ਼ਨ ਨਹੀਂ ਕੀਤੇ। ਤੇ ਕਹਿੰਦੇ ਉਹ ਸਮਝਦਾਰ, ਸਿਆਣੀ, ਕਾਮਯਾਬ ਔਰਤ ਕਹਿਣ ਲੱਗੀ, ਭਰਾਵਾ, ਇਹ ਨੀਲਕੰਠ ਪੰਛੀ ਤੇਰੀਆਂ ਜ਼ਿੰਮੇਵਾਰੀਆਂ ਹੀ ਹਨ ਜਿਨ੍ਹਾਂ ਨੂੰ ਤੂੰ ਹੁਣ ਸਮਝ ਗਿਆ ਹੈ ਅਤੇ ਸੰਭਾਲਣੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਕਰਕੇ ਮੈਂ ਤਾਂ ਤੈਨੂੰ ਸਿਰਫ ਇੰਨਾ ਹੀ ਸਮਝਾਉਣਾ ਚਾਹੁੰਦੀ ਸੀ ਕਿ ਤੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝੇ, ਆਪਣੀ ਲਾਪਰਵਾਹੀ ਛੱਡੇ, ਆਪਣੀ ਜ਼ਿੰਦਗੀ ਦੇ ਵਿੱਚੋਂ ਆਲਸ ਕਰਨਾ ਛੱਡੇ, ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਵੇਂ। ਇਸੇ ਕਰਕੇ ਮੈਂ ਤੈਨੂੰ ਨੀਲਕੰਠ ਪੰਛੀ ਦਾ ਝੂਠ ਬੋਲਿਆ ਸੀ। ਮੈਂ ਤਾਂ ਚਾਹੁੰਦੀ ਸੀ ਕਿ ਤੂੰ ਸਮੇਂ ਸਿਰ ਆਪਣੇ ਖੇਤ ਜਾਵੇਂ, ਆਪਣੇ ਘਰ ਦੇ ਵਿੱਚ ਆਪਣੇ ਨੌਕਰਾਂ ਚਾਕਰਾਂ ਨੂੰ ਦੇਖੇਂ, ਸਹੀ ਕੰਮ ਕਰ ਰਹੇ ਹਨ ਜਾਂ ਨਹੀਂ।
ਤੁਸੀਂ ਆਪਣੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਹੈ। ਤੁਹਾਡਾ ਕੰਮਕਾਰ ਪਹਿਲਾਂ ਵਾਂਗ ਹੋ ਗਿਆ ਹੈ। ਤੁਸੀਂ ਵਧਾਈ ਦੇ ਹੱਕਦਾਰ ਹੋ। ਤੇ ਕਹਿੰਦੇ ਉਹ ਕਹਿਣ ਲੱਗਾ ਕਿ ਭੈਣੇ, ਇਹ ਸਾਰਾ ਕੁਝ ਤੇਰੇ ਕਰਕੇ ਹੋਇਆ ਹੈ। ਅਸਲੀ ਵਧਾਈ ਦੇ ਹੱਕਦਾਰ ਤਾਂ ਤੂੰ ਹੈ। ਤੂੰ ਮੈਨੂੰ ਸਿੱਧਾ ਰਸਤਾ ਦਿਖਾਇਆ ਹੈ, ਤੂੰ ਮੈਨੂੰ ਸਹੀ ਰਸਤਾ ਦਿਖਾਇਆ ਹੈ, ਮੈਨੂੰ ਮੇਰੀਆਂ ਗਲਤੀਆਂ ਤੋਂ ਜਾਣੂ ਕਰਵਾਇਆ ਹੈ। ਉਹ ਔਰਤ ਨੇ ਕਿਹਾ ਕਿ ਜੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਕਾਮਯਾਬ ਰਹਿਣਾ ਹੈ ਤਾਂ ਇਹ ਪੰਜ ਨੁਕਤੇ ਤੈਨੂੰ ਮੈਂ ਹੋਰ ਦੱਸਦੀ ਹਾਂ, ਇਹ ਆਪਣੇ ਪੱਲੇ ਬੰਨ੍ਹ ਲਵੀਂ, ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਵੇਂਗਾ, ਨਾ ਹੀ ਨਾਕਾਮਯਾਬ ਹੋਵੇਂਗਾ। ਤਾਂ ਇਹ ਪੰਜ ਗੱਲਾਂ ਸਮਝਾਉਂਦਿਆਂ ਹੋਇਆਂ ਉਹ ਔਰਤ ਨੇ ਕਿਹਾ ਕਿ ਵੀਰ, ਹਮੇਸ਼ਾ ਯਾਦ ਰੱਖੀਂ, ਕਦੇ ਵੀ ਆਪਣੀ ਕਿਸਮਤ ਨੂੰ ਨਹੀਂ ਕੋਸਣਾ। ਕਿਸਮਤ ਨੂੰ ਕੋਸਣ ਦੀ ਬਜਾਏ ਮਿਹਨਤ ਕਰਨੀ ਹੈ। ਦੂਸਰੀ ਕਿ ਜੇ ਜਿੱਤਣਾ ਚਾਹੁੰਦਾ ਹੈ ਤਾਂ ਫਿਰ ਲੜਨਾ ਪੈਣਾ ਹੈ। ਸ਼ੇਰ ਤੋਂ ਹੀ ਸਿੱਖੋ ਕਿ ਸ਼ੇਰ ਨੂੰ ਆਪਣਾ ਸ਼ਿਕਾਰ ਕਰਨ ਦੇ ਲਈ ਉਹ ਸ਼ਿਕਾਰ ਦੇ ਮਗਰ ਭੱਜਣਾ ਪੈਂਦਾ ਹੈ, ਤਾਂ ਜਾ ਕੇ ਉਹਨੂੰ ਸ਼ਿਕਾਰ ਮਿਲਦਾ ਹੈ। ਭਾਵੇਂ ਉਹ ਜੰਗਲ ਦਾ ਸਭ ਤੋਂ ਤਾਕਤਵਰ ਜਾਨਵਰ ਹੈ, ਤਾਂ ਵੀ ਆਪਣੇ ਭੋਜਨ ਦੇ ਲਈ ਉਹਨੂੰ ਆਪਣਾ ਪ੍ਰਬੰਧ ਆਪ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਤੀਸਰੀ ਗੱਲ ਕਿ ਆਪਣੀਆਂ ਜ਼ਿੰਮੇਵਾਰੀਆਂ ਅਤੇ ਆਪਣੇ ਫਰਜ਼ਾਂ ਨੂੰ ਸਹੀ ਸਮੇਂ 'ਤੇ ਨਿਭਾਉਣਾ। ਚੌਥੀ ਕਿ ਜੋਸ਼ ਦੇ ਨਾਲ ਨਾਲ ਹੋਸ਼ ਵੀ ਰੱਖਣਾ ਹੈ। ਅਤੇ ਪੰਜਵੀਂ, ਕਦੇ ਵੀ ਕਿਸੇ 'ਤੇ ਕਦੇ ਵੀ ਕਿਸੇ 'ਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ। ਭਾਵੇਂ ਕੋਈ ਤੈਨੂੰ ਕਿੰਨਾ ਵੀ ਕਵੇ ਕਿ ਮੈਂ ਤੁਹਾਡਾ ਆਪਣਾ ਹਾਂ, ਪਰ ਕਦੇ ਵੀ ਕਿਸੇ ਦੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਨਹੀਂ ਕਰਨਾ ਚਾਹੀਦਾ। ਤੇ ਇਹ ਕਹਾਣੀ ਤੋਂ ਸਾਨੂੰ ਸੰਗਤ ਜੀ ਇਹੀ ਸਿੱਖਿਆ ਮਿਲਦੀ ਹੈ ਕਿ ਆਪਣੀਆਂ ਜ਼ਿੰਮੇਵਾਰੀਆਂ, ਆਪਣੇ ਫਰਜ਼ਾਂ ਦੇ ਪ੍ਰਤੀ ਹਮੇਸ਼ਾ ਸੁਚੇਤ ਰਹਿਣਾ ਹੈ, ਉਹਨਾਂ ਨੂੰ ਇਮਾਨਦਾਰੀ ਦੇ ਨਾਲ ਨਿਭਾਉਣਾ ਹੈ, ਮਿਹਨਤ ਕਰਦੇ ਜਾਣਾ ਹੈ, ਕਦੇ ਵੀ ਆਲਸੀ ਨਹੀਂ ਬਣਨਾ ਅਤੇ ਅੰਮ੍ਰਿਤ ਵੇਲੇ ਉੱਠ ਕੇ ਪੰਜ ਬਾਣੀਆਂ ਦਾ ਨਿਤਨੇਮ ਰੋਜ਼ਾਨਾ ਕਰਨਾ ਹੈ। ਫਿਰ ਦੇਖਣਾ ਸਾਡੀ ਜ਼ਿੰਦਗੀ ਕਿਵੇਂ ਖੁਸ਼ਹਾਲ ਹੁੰਦੀ, ਫਿਰ ਦੇਖਣਾ ਸਾਡੀ ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਕਿੰਜ ਹਾਸਲ ਹੁੰਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।